ਕ੍ਰਸ਼ਰ ਮਾਈਨਿੰਗ ਸਾਈਟ ਪਾਲਿਸੀ ਆ, ਉਹਦੇ ਅੰਦਰ ਵੀ ਜਿਹੜਾ ਓਨਰ ਹੈਗਾ, ਲੈਂਡ ਦਾ ਓਨਰ ਆ, ਉਹਨੂੰ ਰਾਈਟ ਦਿੱਤੇ ਗਏ ਨੇ ਕਿ ਤੁਸੀਂ ਵੀ ਆਪਣਾ ਕ੍ਰਸ਼ਰ ਲਾ ਕੇ, ਤੁਸੀਂ ਵੀ ਕੰਟਰੈਕਟ ਕਰਕੇ ਜਿਹੜਾ ਉੱਥੇ ਮਾਈਨਿੰਗ ਕਰ ਸਕਦੇ ਹੋ। ਸੋ ਇਹਦੇ ਨਾਲ ਕੀ ਹੋਇਆ ਕਿ ਅੱਗੇ ਜਿਹੜੇ ਕ੍ਰਸ਼ਰ ਵਾਲੇ ਸੀ, ਉਹ ਗੈਰ ਕਾਨੂੰਨੀ ਮਾਈਨਿੰਗ ਕਰਦੇ ਸੀ, ਕਿਤੋਂ ਲਿਆ ਕੇ ਕਰਦੇ ਸੀ। ਹੁਣ ਕ੍ਰਸ਼ਰ ਉਸ ਲੈਂਡ ਦਾ ਓਨਰ ਜਿਹੜਾ ਹੈਗਾ, ਉਹ ਵੀ ਆਨਲਾਈਨ ਐਪਲੀਕੇਸ਼ਨ ਪਾ ਕੇ ਆਪਦੀ ਨੈਸੈਸਰੀ ਪਰਮਿਸ਼ਨਾਂ ਲੈਣ ਤੋਂ ਬਾਅਦ ਜਿਹੜਾ ਉੱਥੇ ਆਪਣੀ ਮਾਈਨਿੰਗ ਕਰ ਸਕਦਾ ਹੈਗਾ। ਇਹਦੇ ਲਈ ਇੱਕ ਡਿਸਟ੍ਰਿਕਟ ਲੈਵਲ ਦਾ survey ਹੋਊਗਾ। ਵੱਡੀ ਗੱਲ ਆ ਕਿ ਇਹਦੇ ਲਈ ਡਿਸਟ੍ਰਿਕਟ ਲੈਵਲ ਦਾ survey ਹੋਊਗਾ। ਉਸ survey ਰਿਪੋਰਟ ਆਉਣ ਤੋਂ ਬਾਅਦ, ਮੰਨ ਲਓ ਆਹ ਸਾਈਟ ਜਿਹੜੀ ਹੈ, ਇਹ ਜਗ੍ਹਾ ਦੇ ਉੱਤੇ ਆਪਾਂ ਨੇ ਕਿਹਾ ਕਿ ਇੱਥੇ ਮਾਈਨਿੰਗ ਸਾਈਟ ਆ, ਕੱਲ੍ਹ ਨੂੰ ਕੋਈ ਕਲੇਮ ਕਰਦਾ ਕਿ ਉਹ ਜਗ੍ਹਾ ਤੇ ਵੀ ਮਾਈਨਿੰਗ ਸਾਈਟ ਆ, ਜੇ ਉਹ survey ਦੇ ਅੰਦਰ ਨਹੀਂ ਆਈ ਤਾਂ ਉਹ ਮਾਈਨਿੰਗ ਨਹੀਂ ਕਰ ਸਕਦਾ। ਹੁਣ ਅਸੀਂ ਇਹ ਸੁਨਿਸ਼ਚਿਤ ਕਰ ਰਹੇ ਹਾਂ ਕਿ ਇਹ ਅਸੀਂ ਅਨਾਉਂਸ ਕਰ ਰਹੇ ਹਾਂ ਕਿ ਸਾਲ ਦੇ ਵਿੱਚ ਸਰਕਾਰੀ ਤੌਰ ਦੇ ਉੱਤੇ ਦੋ ਵਾਰ ਜਿਹੜਾ survey ਹੋਇਆ ਕਰੂਗਾ ਕਿ ਕੋਈ ਨਵੀਂ ਸਾਈਟ ਜਿਹੜੀ ਆ ਉਹ ਹੋਂਦ ਵਿੱਚ ਆਈ ਆ, ਕੋਈ ਨਵਾਂ ਏਰੀਆ ਜਿਹੜਾ ਉਹ ਆਇਡੈਂਟੀਫਾਈ ਹੋਇਆਗਾ ਜਿੱਥੇ ਕੋਈ ਮਾਈਨਿੰਗ ਹੋ ਸਕਦੀ ਆ। ਸੋ ਉਸ ਤੋਂ ਬਾਅਦ ਉਸ ਜਿਹੜਾ ਸਾਈਟ ਆ, ਉਹਦਾ ਓਨਰ ਜਿਹੜੀਆਂ ਨੈਸੈਸਰੀ permission ਲੈਣ ਤੋਂ ਬਾਅਦ ਆਪਣੀ ਮਾਈਨਿੰਗ ਕਰਵਾ ਸਕਦਾਗਾ ਔਰ ਸਾਡੀ ਰਾਇਲਟੀ ਜਿਹੜੀ ਆ ਉਹ ਦੇ ਸਕਦਾਗਾ।